ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਤੁਹਾਨੂੰ ਨਵਾਂ ਹੀ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਦੇ ਬੋਲ ਬਹੁਤ ਪਿਆਰੇ ਹਨ ਅਤੇ ਅੱਜ ਨਵਾਂ ਸਾਲ ਹੈ ਦੋ ਹਜ਼ਾਰ ਚੌਵੀ, ਅਤੇ ਮੇਰੇ ਵੱਲੋਂ ਮੇਰੇ ਸਾਰੇ ਹੀ ਦਰਸ਼ਕਾਂ ਨੂੰ ਲੱਖ ਲੱਖ ਵਧਾਈ ਹੋਵੇ ਅਤੇ ਸਾਰੇ ਹੀ ਆਪੋ ਆਪਣੇ ਘਰੀਂ ਸਾਰੇ ਪਰਿਵਾਰਾਂ ਵਿੱਚ ਖੁਸ਼ ਰਹਿਣ। ਅਤੇ ਹੁਣ ਆਪਾਂ ਨਵਾਂ ਪੰਜਾਬੀ ਲੋਕ ਗੀਤ ਨਵੇਂ ਸਾਲ ਵਿੱਚ ਸੁਣਾਉਂਦੇ ਹਾਂ। ਪੁਰਾਣੇ ਜ਼ਮਾਨੇ ਵਿੱਚ ਜਿਹੜੀਆਂ ਸੱਸਾਂ ਮਾਵਾਂ ਹੁੰਦੀਆਂ ਸੀ, ਦਾਦੀਆਂ ਹੁੰਦੀਆਂ ਸੀ, ਘਰ ਵਿੱਚ ਵੱਡੀਆਂ ਸਵਾਣੀਆਂ ਹੁੰਦੀਆਂ ਸੀ, ਉਹਨਾਂ ਸਮਿਆਂ ਵਿੱਚ ਪੰਜ ਪੰਜ ਛੇ ਛੇ ਪੁੱਤਰ ਹੁੰਦੇ ਸੀ, ਨੂੰਹਾਂ ਹੁੰਦੀਆਂ ਸੀ ਘਰ ਵਿੱਚ, ਅਤੇ ਵੱਡੇ ਜਿਹੜੇ ਵਡੇਰੇ ਬਜ਼ੁਰਗ ਹੁੰਦੇ ਸੀ ਉਹਨਾਂ ਨੂੰ ਸਵੇਰੇ ਉੱਠ ਕੇ ਕੰਮ ਦੱਸ ਦਿੰਦੇ ਸੀ ਵੀ ਇੰਨੇ ਕੰਮ ਸਾਰਾ ਦਿਨ ਵਿੱਚ ਕਰਨੇ। ਅਤੇ ਇਸੇ ਤਰ੍ਹਾਂ ਦੀ ਇਸ ਪੰਜਾਬੀ ਲੋਕ ਗੀਤ ਦੀ ਸਟੋਰੀ ਹੈ ਕਿ ਸੱਸ ਜਿਹੜੀ ਹੈ ਨੂੰਹਾਂ ਨੂੰ ਕੰਮ ਦੱਸਦੀ ਹੈ ਅਤੇ ਇੱਕ ਨੂੰਹ ਜਿਹੜੀ ਹੁੰਦੀ ਹੈ ਉਹਦੇ ਕੁੱਛੜ ਛੋਟਾ ਬੱਚਾ ਹੈ ਅਤੇ ਉਹਨੂੰ ਕਹਿੰਦੀ ਹੈ ਵੀ ਤੂੰ ਖੇਤ ਪਹਿਲਾਂ ਖੂਹੇ ਤੋਂ ਪਾਣੀ ਲੈ ਕੇ ਆ, ਕਿਉਂਕਿ ਉਹਨਾਂ ਸਮਿਆਂ ਵਿੱਚ ਪਾਣੀ ਖੂਹਾਂ ਤੋਂ ਭਰਿਆ ਜਾਂਦਾ ਸੀ। ਅਤੇ ਉਹਨੂੰ ਕਹਿੰਦੀ ਪਹਿਲਾਂ ਪਾਣੀ ਭਰ ਅਤੇ ਫੇਰ ਤੂੰ ਖੇਤ ਛੱਲੀਆਂ ਤੋੜਨ ਜਾਣਾ ਹੈ, ਮੱਕੀ ਬੀਜੀ ਹੋਈ ਹੈ, ਮੱਕੀ ਦੀਆਂ ਛੱਲੀਆਂ ਤੋੜਨੀਆਂ ਸੀ। ਅਤੇ ਉਹ ਫਿਰ ਉਹਨੂੰ ਕਹਿੰਦੀ ਹੈ ਵੀ ਤੂੰ ਜਾ ਖੇਤ, ਕਿਉਂਕਿ ਉਹਨਾਂ ਸਮਿਆਂ ਵਿੱਚ ਮੱਕੀ ਬੀਜੀ ਹੁੰਦੀ ਸੀ ਅਤੇ ਉਹ ਆਪ ਹੱਥੀਂ ਬੀਬੀਆਂ ਵੀ ਅਤੇ ਜਿਹੜੇ ਵੀਰ ਹੁੰਦੇ ਸੀ ਸਾਰੇ ਇਕੱਠੇ ਰਲ ਕੇ ਪਰਿਵਾਰ ਦੇ ਜੀਅ ਜ਼ਿਆਦੇ ਜੀਅ ਹੁੰਦੇ ਸੀ ਅਤੇ ਸਾਰਾ ਪਰਿਵਾਰ ਇਕੱਠਾ ਰਹਿੰਦਾ ਸੀ, ਨਾਲੇ ਖੁਸ਼ ਹੁੰਦਾ ਸੀ, ਨਾਲੇ ਖੇਤ ਜਾ ਕੇ ਮੱਕੀ ਦੀਆਂ ਛੱਲੀਆਂ ਤੋੜਦੇ ਸੀ ਅਤੇ ਤੋੜ ਕੇ ਫਿਰ ਉਹਨੂੰ ਘਰੇ ਲਿਆ ਕੇ ਰੱਖਦੇ ਸੀ। ਬਾਅਦ ਵਿੱਚ ਉਹ ਪੜਦਿਆਂ ਵਿੱਚੋਂ ਛਿੱਲੀਆਂ ਜਾਂਦੀਆਂ ਸੀ, ਪਰਦੇ ਲਾਹ ਦਈਦੇ ਸੀ। ਕਈ ਜਿਹੜੀ ਉਹਦੀ ਉੱਪਰਲੀ ਛਿੱਲ ਹੁੰਦੀ ਹੈ ਉਹਨੂੰ ਪੜਦਾ ਬੋਲਿਆ ਜਾਂਦਾ ਹੈ, ਕਈ ਉਹਨਾਂ ਨੂੰ ਖੱਗੇ ਬੋਲਦੇ ਹਨ। ਉਹ ਫਿਰ ਘਰੇ ਰੱਖ ਕੇ ਪਹਿਲਾਂ ਸਟੋਰ ਕਰ ਲਈਦੀਆਂ ਸੀ ਵਾਹਵਾ ਸਾਰੀਆਂ ਤੋੜ ਕੇ, ਬਾਅਦ ਦੇ ਵਿੱਚ ਉਹਨਾਂ ਨੂੰ ਛਿੱਲ ਛਿੱਲ ਕੇ ਜਿਹੜੀਆਂ ਉਹ ਵਿੱਚੋਂ ਗੁੱਲੀਆਂ ਹੁੰਦੀਆਂ ਸੀ, ਛੱਲੀਆਂ ਹੁੰਦੀਆਂ ਸੀ, ਉਹਨਾਂ ਨੂੰ ਬਾਹਰ ਕੱਢ ਲਈਦਾ ਸੀ ਅਤੇ ਪਰਦੇ ਲਾਹ ਕੇ ਸੁੱਟ ਦਈਦੇ ਸੀ। ਅਤੇ ਬਾ ਉਦੋਂ ਬਾਅਦ 'ਚ ਉਹਨਾਂ ਨੂੰ ਧੁੱਪੇ ਰੱਖ ਕੇ ਸੁਕਾ ਕੇ ਅਤੇ ਉਹਨੂੰ ਕੁੱਟਿਆ ਜਾਂਦਾ ਸੀ। ਕੁੱਟ ਕੇ ਫਿਰ ਉਹਨਾਂ ਦੇ ਤੁੱਕੇ ਕੱਢੇ ਜਾਂਦੇ ਸੀ। ਤੁੱਕੇ ਕੱਢ ਕੇ ਉਹਨਾਂ ਨੂੰ ਕਹਿੰਦੇ ਸੀ ਤੁੱਕੇ ਵੀਨਣਾ। ਤੁੱਕੇ ਵੀਣ ਕੇ ਪਾਸੇ ਕਰਕੇ ਅਤੇ ਦਾਣੇ ਕੱਢ ਲਈਦੇ ਸੀ। ਫਿਰ ਉਹਨਾਂ ਨੂੰ ਸੁਕਾ ਕੇ ਘਰ ਹੱਥ ਹੱਥ ਵਾਲੀ ਚੱਕੀ 'ਤੇ ਪੀਠਦੀਆਂ ਸੀ। ਇਸੇ ਤਰ੍ਹਾਂ ਦੀ ਇਹ ਸਟੋਰੀ ਹੈ। ਅਤੇ ਨਣਦ ਜਿਹੜੀ ਹੈ ਉਹ ਫਿਰ ਭਰਜਾਈਆਂ ਦੇ ਕੰਮ ਆਉਂਦੀ ਹੈ, ਉਹਨਾਂ ਦੇ ਬੱਚੇ ਖਿਡਾਉਂਦੀ ਹੈ। ਉਹਨਾਂ ਸਮਿਆਂ ਵਿੱਚ ਜਿਹੜੀਆਂ ਨਣਦਾਂ ਸੀ ਉਹ ਭਤੀਜੇ ਭਤੀਜੀਆਂ ਬਹੁਤ ਖਿਡਾਉਂਦੀਆਂ ਸੀ, ਘਰਾਂ ਵਿੱਚ ਪਿਆਰ ਅਤੇ ਇਤਫਾਕ ਹੁੰਦਾ ਸੀ। ਅਤੇ ਉਹ ਫਿਰ ਭਰਜਾਈ ਆਪਦੀ ਨਨਾਣ ਨੂੰ ਕਹਿੰਦੀ ਹੈ ਵੀ ਮੈਂ ਅਜੇ ਪਾਣੀ ਲਿਆਉਣਾ ਹੈ, ਫਿਰ ਖੇਤ ਮੱਕੀ ਨੂੰ ਜਾਣਾ ਹੈ, ਅਤੇ ਤੂੰ ਆਪਦੇ ਭਤੀਜੇ ਨੂੰ ਪੱਪੀ ਨੂੰ ਖਿਡਾਵੀਂ, ਰੋਂਦੇ ਨੂੰ ਚੁੱਪ ਕਰਾ ਲਈ। ਅਤੇ ਇਹ ਪੰਜਾਬੀ ਲੋਕ ਗੀਤ ਦੇ ਬੋਲ ਹਨ ਅਤੇ ਸੁਣੋ, ਮੈਂ ਤੁਹਾਨੂੰ ਸੁਣਾਉਂਦੀ ਹਾਂ।
ਅੱਜ ਨਣਦੇ ਮੇਰੀ ਪਾਣੀ ਦੀ ਵਾਰੀ, ਅੱਜ ਨਣਦੇ ਮੇਰੀ ਪਾਣੀ ਦੀ ਵਾਰੀ। ਪਾਣੀ ਲਿਆ ਕੇ ਜਾਣਾ ਨੀ ਮੱਕੀ ਨੂੰ, ਪਾਣੀ ਲਿਆ ਕੇ ਜਾਣਾ ਨੀ ਮੱਕੀ ਨੂੰ। ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਮੇਰੀ ਮੱਕੀ ਦੀ ਵਾਰੀ, ਅੱਜ ਨਣਦੇ ਮੱਕੀ ਤੋੜਨ ਦੀ ਵਾਰੀ। ਛੱਲੀਆਂ ਤੋੜ ਕੇ ਰੱਖਾਂ ਨੀ ਮੱਕੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ, ਅੱਜ ਨਣਦੇ ਮੇਰੀ ਛੱਲੀਆਂ ਦੀ ਵਾਰੀ, ਅੱਜ ਨਣਦੇ ਛੱਲੀਆਂ ਛਿੱਲਣ ਦੀ ਵਾਰੀ। ਪੜਦੇ ਲਾ ਕੇ ਰੱਖਾਂ ਨੀ ਮੱਕੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਛੱਲੀਆਂ ਕੁੱਟਣ ਦੀ ਵਾਰੀ, ਅੱਜ ਨਣਦੇ ਛੱਲੀਆਂ ਕੁੱਟਣ ਦੀ ਵਾਰੀ। ਡੰਡਿਆਂ ਨਾਲ ਕੁੱਟ ਕੇ ਰੱਖਾਂ ਨੀ ਮੱਕੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਮੇਰੀ ਤੁੱਕਿਆਂ ਦੀ ਵਾਰੀ, ਅੱਜ ਨਣਦੇ ਮੇਰੀ ਤੁੱਕਿਆਂ ਦੀ ਵਾਰੀ। ਤੁੱਕੇ ਵੀ ਨਾ ਧੁੱਪੇ ਰੱਖਾਂ ਨੀ ਮੱਕੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਮੇਰੀ ਆਟਾ ਪੀਸਣ ਦੀ ਵਾਰੀ, ਅੱਜ ਨਣਦੇ ਆਟਾ ਪੀਸਣ ਦੀ ਵਾਰੀ। ਧੁੱਪ ਲਵਾ ਕੇ ਰੱਖਾਂ ਨੀ ਚੱਕੀ ਨੂੰ, ਧੁੱਪ ਲਵਾ ਕੇ ਰੱਖਾਂ ਨੀ ਚੱਕੀ ਨੂੰ। ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਣਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਨਣਦੇ ਰੋਟੀਆਂ ਵੇਲਣ ਦੀ ਵਾਰੀ, ਅੱਜ ਨਣਦੇ ਰੋਟੀਆਂ ਪਕਾਉਣ ਦੀ ਵਾਰੀ।
ਚਕਲੇ ਦੇ ਉੱਤੇ ਥੱਪਾਂ ਨੀ ਮੱਕੀ ਨੂੰ, ਹਾੜਾ ਨਾਨਾ ਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਾਨਾ ਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਹਨਾਨਾ ਦੇ ਮੱਝਾਂ ਚੋਣ ਦੀ ਵਾਰੀ, ਅੱਜ ਹਨਾਨਾ ਦੇ ਮੱਝਾਂ ਚੋਣ ਦੀ ਵਾਰੀ। ਮੱਝ ਦੇ ਅੱਗੇ ਮੈਂ ਬੰਨਾ ਨੀ ਕੱਟੀ ਨੂੰ, ਹਾੜਾ ਨਾਨਾ ਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਾਨਾ ਦੇ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਹਨਾਨਾ ਦੇ ਦੁੱਧ ਰਿੜਕਣ ਦੀ ਵਾਰੀ, ਅੱਜ ਹਨਾਨਾ ਦੇ ਦੁੱਧ ਰਿੜਕਣ ਦੀ ਵਾਰੀ। ਮੱਖਣ ਸਾਂਭੇ ਸੱਸ ਮੈਂ ਤਾਂ ਸਾਂਭਾਂ ਨੀ ਲੱਸੀ ਨੂੰ, ਮੱਖਣ ਸਾਂਭੇ ਸੱਸ ਮੈਂ ਤਾਂ ਸਾਂਭਾਂ ਨੀ ਲੱਸੀ ਨੂੰ। ਹਾੜਾ ਨਾਨਾ ਦੇ ਹਾੜਾ ਨਾਨਾ ਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਾਨਾ ਦੇ ਹੈ ਰੋਂਦਾ ਚੱਕੀ ਨੀ ਪੱਪੀ ਨੂੰ। ਅੱਜ ਹਨਾਨਾ ਦੇ ਮੇਰੀ ਪਾਣੀ ਦੀ ਵਾਰੀ, ਅੱਜ ਨਾਨਾ ਦੇ ਮੇਰੀ ਪਾਣੀ ਦੀ ਵਾਰੀ। ਪਾਣੀ ਲਿਆ ਕੇ ਜਾਣਾ ਨੀ ਮੱਕੀ ਨੂੰ, ਪਾਣੀ ਲਿਆ ਕੇ ਜਾਣਾ ਨੀ ਮੱਕੀ ਨੂੰ। ਹਾੜਾ ਨਾਨਾ ਦੇ ਰੋਂਦਾ ਚੱਕੀ ਨੀ ਪੱਪੀ ਨੂੰ, ਹਾੜਾ ਨਾਨਾ ਦੇ ਰੋਂਦਾ ਚੱਕੀ ਨੀ ਪੱਪੀ ਨੂੰ। ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ, ਕਿਉਂਕਿ ਜਿਹੜੀ ਮੱਕੀ ਹੁੰਦੀ ਹੈ ਉਹ ਰੋਟੀ ਥੱਪ ਕੇ ਬਣਾਈਦੀ ਹੈ। ਉਹਨੇ ਤਾਂ ਕਿਹਾ ਸੀ ਵੀ ਮੈਂ ਥੱਪਾਂ ਨੀ ਮੱਕੀ ਨੂੰ, ਵੀ ਉਹ ਰੋਟੀ ਹੱਥ ਨਾਲ ਹੀ ਥੱਪ ਕੇ ਬਣਾਈਦੀ, ਵੇਲਣੇ ਨਾਲ ਘੱਟ ਵੇਲੀ ਜਾਂਦੀ ਹੈ। ਅਤੇ ਉਹ ਪੋਣਾ ਰੱਖ ਕੇ, ਜਿਹੜੀਆਂ ਪਹਿਲੀਆਂ ਬੀਬੀਆਂ ਹੁੰਦੀਆਂ ਸੀ, ਚਕਲੇ ਦੇ ਉੱਤੇ ਪੋਣਾ ਰੱਖਦੀਆਂ ਸੀ, ਪੋਣੇ ਦੇ ਉੱਤੇ ਫਿਰ ਉਹ ਰੋਟੀ ਹੱਥ ਨਾਲ ਥੱਪ ਥੱਪ ਕੇ ਅਤੇ ਉਹ ਫਿਰ ਪੋਣੇ ਨਾਲੋਂ ਲਾਹ ਕੇ ਫਿਰ ਰੋਟੀ ਉੱਤੇ ਪਾਉਂਦੀਆਂ ਸੀ। ਇਹ ਹੈ ਪੰਜਾਬੀ ਲੋਕ ਗੀਤ। ਜੇ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ ਸ਼ੇਅਰ ਕਰਿਓ ਅਤੇ ਮੈਨੂੰ ਦਿਓ ਆਗਿਆ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੇਰੀ ਵੀਡੀਓ ਵੇਖਣ 'ਤੇ।